ਆ ਬਾਈ, ਅ, ਕਿੱਥੋਂ ਆਏ ਆ ਤੁਸੀਂ?
ਅਸੀਂ ਫਰੀਦਕੋਟ ਤੋਂ ਬਾਈ ਜੀ, ਪੱਕਾ ਇੰਨਾ ਤੀਹ ਪੈਂਤੀ ਹੋ ਗਿਆ।
ਇੱਥੋਂ ਕਿੰਨੇ ਕਿਲੋਮੀਟਰ ਹੈ? ਤੁਸੀਂ ਤੀਹ ਪੈਂਤੀ ਕਿਲੋਮੀਟਰ ਤੋਂ ਦੂਰ ਇੰਨੀ ਦੂਰ ਆਏ ਹੋ ਗੋਲਗੱਪੇ ਖਾਣ, ਕੀ ਚੱਕਰ ਹੈ?
ਕੁਆਲਿਟੀ ਬਹੁਤ ਵਧੀਆ ਲੱਗੀ ਬਾਈ ਜੀ। ਕੱਲ ਅਸੀਂ ਆਏ ਸੀ ਸ਼ਾਮ ਨੂੰ ਸੱਤ ਕੁ ਵਜੇ ਤੇ ਅੱਜ ਫਿਰ ਸਪੈਸ਼ਲੀ ਪ੍ਰੋਗਰਾਮ ਬਣਾਇਆ ਵੀ ਉੱਥੇ ਚੱਲ ਕੇ ਗੋਲਗੱਪੇ ਖਾ ਕੇ ਆਉਣੇ।
ਅਸੀਂ ਸਵੀਟ ਫੈਮਿਲੀ ਪੈਕੇਜ ਚਾਰਾਂ ਵਾਲਾ ਸਵੀਟ ਫੈਮਿਲੀ ਪੈਕੇਜ।
ਕਦੇ ਧੱਕਾ ਤਾਂ ਨਹੀਂ ਕਰਕੇ?
ਨਹੀਂ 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 ਜੀ, ਬਹੁਤ ਜਾਇਜ਼ ਰੇਟ ਆ ਜੀ।
ਇੱਥੇ ਮਿਹਨਤ ਕਰਕੇ ਨਹੀਂ ਰਾਜੀ, ਤੇ ਜਿਹੜਾ ਇਹ ਕੰਮ ਹੈ ਗੋਲਗੱਪਿਆਂ ਵਾਲਾ, ਉਹ ਕਰਨ ਤੋਂ ਤਾਂ ਖਾਸ ਕਰਕੇ ਸੰਗ ਮੰਨਦੇ ਆ।
ਸੰਗਦੇ ਆ ਜੀ।
ਤੁਹਾਨੂੰ ਕੀ ਲੱਗਦਾ ਵੀ ਇਹ ਬੰ- ਇਹ ਮੁੰਡੇ ਦੀ ਜਿਹੜੀ ਇਹਨੇ ਆਪਣਾ ਇਹ ਉਤਸ਼ਾਹ ਕੀਤਾ, ਇਹ ਆਪਣੇ ਕੰਮ ਦਾ, ਉਸ ਕੰਮ ਨੂੰ ਫੜਿਆ ਵੀ ਜਿਹੜੇ ਕੰਮ ਦੇ ਵਿੱਚ ਪੈਸੇ ਤਾਂ ਹੈਗੇ ਆ ਪਰ ਸੰਗ ਹੈ?
ਬਾਹਰ ਜਾ ਕੇ ਬਾਈ ਕਿਸੇ ਦੇ ਅੰਦਰ ਗੁਲਾਮੀ ਨਾਲ ਕੰਮ ਕਰਨਾ, ਕਿੱਥੇ ਆਪਦਾ ਕੰਮ ਕਰਨਾ। ਬਾਈ ਜੀ ਨੇ ਇਹਨਾਂ ਦਾ ਆਪਦਾ ਕੰਮ ਆ, ਆਪ ਇਹ ਚੀਜ਼ ਦੇ ਮਾਲਕ ਆ ਤੇ ਖੁਸ਼ੀ ਹੁੰਦੀ ਆ। ਇਸੇ ਇਸੇ ਤਰ੍ਹਾਂ ਹੋਰ ਬੱਚਿਆਂ ਨੂੰ ਵੀ ਉਤਸ਼ਾਹਤ ਮਿਲਦਾ, ਉਤਸ਼ਾਹ ਮਿਲਦਾ ਵੀ ਅਸੀਂ ਵੀ ਇਹੋ ਜਿਹਾ ਕੰਮ ਰੁਜ਼ਗਾਰ ਕਰੀਏ।
ਗੁਰਪ੍ਰੀਤ, ਕਿਵੇਂ ਆਈਡੀਆ ਆਇਆ ਵੀ ਮੈਂ ਗੋਲਗੱਪਿਆਂ ਦੀ ਰੇਹੜੀ ਲਾਵਾਂ?
ਹੋਰ ਕੰਮ ਹੈ ਨਹੀਂ ਸੀ ਕੋਈ, ਬਾਰਾਂ ਕਰਕੇ ਫਿਰ ਮੈਂ ਮੈਂ ਤੇ ਮਾਮੇ ਤੋਂ ਸਿੱਖਿਆ ਕੰਮ।
ਹੂੰ
ਛੁੱਟੀਆਂ ਜਾਂਦੇ ਹੁੰਦੇ ਸੀਗੇ ਉਦੋਂ, ਕੰਮ ਸਿੱਖ ਲਿਆ ਉੱਥੇ ਹੀ।
ਅੱਛਾ।
ਉਦੋਂ ਬਾਅਦ ਫਿਰ ਕੰਮ ਹੈ ਨਹੀਂ ਸੀ ਕੋਈ, ਮੈਂ ਕਿਹਾ ਫਿਰ ਇਹ ਕੰਮ ਸ਼ੁਰੂ ਕਰ ਲਿਆ ਜੀ।
ਪੰਜਾਬ ਦੇ ਨੌਜਵਾਨ ਇਹਨਾਂ ਕੰਮਾਂ ਤੋਂ ਬਹੁਤ ਸੰਗਦੇ ਆ, ਤੁਹਾਨੂੰ ਅ, ਸ- ਕਿਵੇਂ ਲੱਗਿਆ ਵੀ ਇਹ?
ਸੰਗ ਲੱਗਦੀ ਆ ਪਰ ਮਜਬੂਰੀਆਂ ਹੁੰਦੀਆਂ ਜੀ ਘਰ ਦੀਆਂ, ਹਰੇਕ ਘਰ ਦੀਆਂ ਮਜਬੂਰੀਆਂ।
ਪਰ ਜਦੋਂ ਪੈਸੇ ਬਣਦੇ ਹੋਣੇ ਉਦੋਂ ਮਜ- ਐਂ ਸੰਗਦੇ ਨਹੀਂ ਹੁੰਦੇ ਨੇ ਹਨਾ?
ਜਮਾਂ ਉਹ ਤੋਂ ਬਾਅਦ, ਹਾਂਜੀ, ਉਹ ਤੋਂ ਬਾਅਦ ਸ਼ੌਂਕ ਨਾਲ ਕੰਮ ਕਰੀਦਾ ਪੂਰਾ ਟਿਕਾ ਕੇ ਜੀ।
ਕਦੇ ਐ ਹੋ ਜਾਂਦਾ, ਧੱਕਾ ਹੋ ਜਾਂਦਾ ਵੀ ਅਨਲਿਮਟਿਡ ਤੋਂ ਵੱਧ ਖਾ ਗਏ ਹੈ?
ਦੋਨੇ ਚੱਲੀ ਜਾਂਦੇ ਜੀ, ਘੱਟ ਵੀ ਖਾ ਜਾਂਦੇ, ਵੱਧ ਵੀ ਖਾ ਜਾਂਦੇ।
ਵੱਧ ਵੀ ਹੋ ਜਾਂਦਾ, ਬਰਾਬਰ ਜਿਹਾ ਰਹਿੰਦਾ ਹੈ।
ਹਾਂਜੀ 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 ਸੈਟਿਸਫਾਈ ਅਸੀਂ ਉਹ ਗੱਲ ਤੋਂ, ਕੋਈ ਚੱਕਰ ਨਹੀਂ, ਵੱਧ ਖਾ ਜਾਣ ਘੱਟ ਖਾ ਜਾਣ, ਜਦੋਂ ਆਪਾਂ ਲਾਇਆ ਆਫਰ ਜੀ ਇੰਜੋਇਮੈਂਟ ਕਰਨ ਤੇ ਲਾਇਆ ਜੀ ਲੋਕਾਂ ਨੇ।
ਹੂੰ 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 ਤੇ, ਅ, ਕਦੋਂ ਤੋਂ ਕੰਮ ਸ਼ੁਰੂ ਕੀਤਾ ਇਹ?
ਦ- ਡੇਢ ਕੁ ਸਾਲ ਹੋ ਗਏ ਜੀ।
ਡੇਢ ਸਾਲ ਹੋ ਗਿਆ, ਤੇ ਵਾਇਰਲ ਹੁਣ ਹੋ ਰਹੇ ਹੋ ਸੋਸ਼ਲ ਮੀਡੀਆ ਤੇ, ਇਹ ਕੀ ਚੱਕਰ ਹੋ ਗਿਆ?
ਉਹ ਪੋਸਟ ਹੀ ਹੁਣ ਪਾਈ ਸੀਗੀ ਬਾਈ ਨੇ ਕਿਸੇ ਨੇ।
ਅੱਛਾ, ਕਿਸੇ ਨੇ ਪੋਸਟ ਪਾਤੀ ਹੈ।
ਹਾਂਜੀ, ਕਿਸੇ ਨੇ ਪਾਈ ਸੀਗੀ।
ਮਤਲਬ ਦੂਰ ਦੂਰ ਤੋਂ ਤੁਹਾਡੀ ਹੁਣ ਪ- ਪਛਾਣ ਹੋ ਗਈ ਹੈ।
ਹਾਂਜੀ ਹਾਂਜੀ
ਤੇ ਟੇਸਟ 'ਚ ਇਹੋ ਜਿਹਾ ਕੀ ਖਾਸ ਕਰਦੇ ਹੋ ਵੀ ਜਿਹੜਾ ਲੋਕ ਇੰਨੀ ਦੂਰੋਂ ਦੂਰੋਂ?
ਦੇਸੀ ਤਰੀਕੇ ਨਾਲ ਆ ਜੀ, ਇਹ 'ਚ ਕੋਈ ਬਣਾਵਟੀ ਮਸਾਲੇ ਬਹੁਤ ਘੱਟ ਪਾਉਂਦੇ ਹੈਗੇ, ਬਸ ਦੇਸੀ ਮਸਾਲਿਆਂ ਨਾਲ ਬਣਾਉਂਦੇ ਪਾਣੀ ਜੀ।
ਪੰਜ।
ਸੱਠ ਸੱਠ ਪੰਜਾਹ ਪੰਜਾਹ ਗੋਲਗੱਪੇ ਨਾਰਮਲ ਹੀ ਖਾ ਗਏ ਉਹ ਸੂਜੀ ਵਾਲੇ ਆਟੇ ਵਾਲੇ।
ਅੱਛਾ, ਸੱਠ ਗੋਲਗੱਪੇ।
ਹਾਂਜੀ, ਸੂਜੀ ਵਾਲੇ ਸੱਠ ਗੋਲਗੱਪੇ ਖਾ ਗਿਆ ਇੱਕ ਬੰਦਾ, ਪੈਂਹਠ ਗੋਲਗੱਪੇ ਖਾ ਗਿਆ ਸੀਗਾ ਜੀ। ਹਾਂਜੀ,
ਤੜਕੇ ਤੋਂ ਭੁੱਖਾ ਭੁੱਖਾ ਤਾਂ ਨਹੀਂ ਰਹਿ ਕੇ ਆਇਆ ਹੁਣ ਉਹ?
ਪਤਾ ਨਹੀਂ ਇਹ ਚੀਜ਼ ਦਾ ਕੋਈ ਪਤਾ ਨਹੀਂ ਜੀ।
ਹੂੰ।
ਉਹਦਾ ਨਾਰਮਲੀ ਖਾਣਾ ਸੀ ਪੰਜਾਹ ਰੁਪਈਆਂ ਦੇ, ਇੱਥੇ ਬਹਿਸਬਾਜ਼ੀ ਹੋ ਗਈ ਦੋਨਾਂ ਵਿੱਚ, ਉਹ ਕਹਿੰਦਾ ਮੈਂ ਖਾਣੀ ਆ, ਉਹ ਕਹਿੰਦਾ ਖਾ ਲਓ ਜੀ।
ਅੱਛਾ ਅੱਛਾ,
ਪੈਂਹਠ ਗੋਲਗੱਪੇ ਸੂਜੀ ਵਾਲੇ ਖਾ ਗਏ ਉਹ ਉਦੋਂ।
ਸ਼ਰਤ ਲੱਗੀ ਹੈ।
ਹਾਂਜੀ,
ਬਾਈ ਦੇ ਕੋਲੇ ਗੋਲਗੱਪੇ ਦੂਰੋਂ ਦੂਰੋਂ ਖਾਣ ਆਉਂਦੇ ਆ, ਆਪਾਂ ਪਤਾ ਕਰਦੇ ਆ। ਬਾਈ, ਅ, ਕਿੱਥੋਂ ਆਏ ਆ ਤੁਸੀਂ?
ਅਸੀਂ ਫਰੀਦਕੋਟ ਤੋਂ ਬਾਈ ਜੀ।
ਇੱਥੋਂ ਕਿੰਨੇ ਕਿਲੋਮੀਟਰ ਹੈ?
ਤੀਹ ਪੈਂਤੀ ਹੋ ਗਿਆ।
ਤੁਸੀਂ ਤੀਹ ਪੈਂਤੀ ਕਿਲੋਮੀਟਰ ਤੋਂ ਦੂਰ, ਇੰਨੀ ਦੂਰ ਆਏ ਹੋ ਗੋਲਗੱਪੇ ਖਾਣ, ਕੀ ਚੱਕਰ ਹੈ?
ਕੁਆਲਿਟੀ ਬਹੁਤ ਵਧੀਆ ਲੱਗੀ ਬਾਈ ਜੀ। ਕੱਲ ਅਸੀਂ ਆਏ ਸੀ ਸ਼ਾਮ ਨੂੰ ਸੱਤ ਕੁ ਵਜੇ ਤੇ ਅੱਜ ਫਿਰ ਸਪੈਸ਼ਲੀ ਪ੍ਰੋਗਰਾਮ ਬਣਾਇਆ ਵੀ ਉੱਥੇ ਚੱਲ ਕੇ ਗੋਲਗੱਪੇ ਖਾ ਕੇ ਆਉਣੇ। ਹਾਂ, ਨੈਟ ਤੋਂ ਇੱਕ ਫੋਟੋ ਲਾ ਵੇਖੀ ਬਾਈ ਦੀ ਤੇ ਪਰ ਜਿਹੜੀ ਕੁਆਲਿਟੀ ਆ ਬਹੁਤ ਵਧੀਆ, ਉਹ ਸਾਰਾ ਕੁਝ ਵਧੀਆ ਐਨ ਓਕੇ ਆ।
ਅ, ਤੁਸੀਂ ਵੀ ਆਫਰ ਲਈ ਇਹਨਾਂ ਚੋਂ ਕੋਈ ਕਿ ਨਹੀਂ?
ਅਸੀਂ ਸਵੀਟ ਫੈਮਿਲੀ ਪੈਕੇਜ ਚਾਰਾਂ ਵਾਲਾ ਸਵੀਟ ਫੈਮਿਲੀ ਪੈਕੇਜ ਜੀ।
ਕਦੇ ਧੱਕਾ ਤਾਂ ਨਹੀਂ ਕਰਕੇ?
ਨਹੀਂ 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 ਜੀ, ਬਹੁਤ ਜਾਇਜ਼ ਰੇਟ ਆ ਜੀ। ਹਾਂਜੀ।
ਨਹੀਂ, ਤੁਸੀਂ ਤਾਂ ਨਹੀਂ ਕਰਕੇ ਨਾ ਕਦੇ?
ਨਹੀਂ ਨਹੀਂ ਜੀ, ਨਹੀਂ ਨਹੀਂ, ਬਹੁਤ ਵਧੀਆ ਕੁਆਲਿਟੀ ਹੈ ਜੀ।
ਤੇ ਅ, ਬਈ ਜਿਵੇਂ ਪੰਜਾਬ ਦੇ ਮੁੰਡੇ ਅੱਜ ਕੱਲ ਆਈਲੈਟਸ ਕਰਕੇ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਆ, ਇੱਥੇ ਮਿਹਨਤ ਕਰਕੇ ਨਹੀਂ ਰਾਜੀ, ਤੇ ਜਿਹੜਾ ਇਹ ਕੰਮ ਆ ਗੋਲਗੱਪਿਆਂ ਵਾਲਾ ਉਹ ਕਰਨ ਤੋਂ ਤਾਂ ਖਾਸ ਕਰਕੇ ਸੰਗ ਮੰਨਦੇ ਆ।
ਸੰਗਦੇ ਆ ਜੀ।
ਤੁਹਾਨੂੰ ਕੀ ਲੱਗਦਾ ਵੀ ਇਹ ਬੰ- ਇਹ ਮੁੰਡੇ ਦੀ ਜਿਹੜੀ ਇਹਨੇ ਆਪਣਾ ਇਹ ਉਤਸ਼ਾਹ ਕੀਤਾ, ਇਹ ਆਪਣੇ ਕੰਮ ਦਾ ਉਸ ਕੰਮ ਨੂੰ ਫੜਿਆ ਵੀ ਜਿਹੜੇ ਕੰਮ ਦੇ ਵਿੱਚ ਪੈਸੇ ਤਾਂ ਹੈਗੇ ਆ ਪਰ ਸੰਗ ਹੈ?
ਇਹ ਕੰਮ ਬਾਈ ਜੀ ਬਹੁਤ ਵਧੀਆ। ਆਪਾਂ ਇੱਥੋਂ ਪਰਿਵਾਰ ਨੂੰ ਛੱਡ ਕੇ ਬਾਹਰਲੇ ਦੇਸ਼ਾਂ ਜਾਂਦੇ ਹਾਂ, ਉੱਥੇ ਵੀ ਇਸੇ ਤਰ੍ਹਾਂ ਦੇ ਕੰਮ ਕਰਦੇ ਹਾਂ। ਆਪਦੇ ਹੱਥੀਂ ਜਿਹੜੀ ਮਿਹਨਤ ਕਰਨੀ ਹੈ, ਇਹਦੇ 'ਚ ਬਾਈ ਕੋਈ ਸ਼ਰਮ ਵਾਲੀ ਗੱਲ ਨਹੀਂ। ਵਧੀਆ ਰੁਜ਼ਗਾਰ ਮਿਲਦਾ ਔਰ ਦੂਜੇ ਬੱਚਿਆਂ ਨੂੰ ਵੀ ਸੇਧ ਮਿਲਦੀ ਆ। ਬਾਹਰ ਜਾ ਕੇ ਬਾਈ ਕਿਸੇ ਦੇ ਅੰਦਰ ਗੁਲਾਮੀ ਨਾਲ ਕੰਮ ਕਰਨਾ, ਕਿੱਥੇ ਆਪਦਾ ਕੰਮ ਕਰਨਾ। ਬਾਈ ਜੀ ਨੇ ਇਹਨਾਂ ਦਾ ਆਪਦਾ ਕੰਮ ਆ, ਆਪ ਇਹ ਚੀਜ਼ ਦੇ ਮਾਲਕ ਆ ਤੇ ਖੁਸ਼ੀ ਹੁੰਦੀ ਆ। ਇਸੇ ਇਸੇ ਤਰ੍ਹਾਂ ਹੋਰ ਬੱਚਿਆਂ ਨੂੰ ਵੀ ਉਤਸ਼ਾਹਤ ਮਿਲਦਾ, ਉਤਸ਼ਾਹ ਮਿਲਦਾ ਵੀ ਅਸੀਂ ਵੀ ਇਹੋ ਜਿਹਾ ਕੰਮ ਰੁਜ਼ਗਾਰ ਕਰੀਏ। ਵੈਸੇ ਹੁਣ ਵੇਖੀਦਾ ਹੁਣ ਜਿਵੇਂ ਟਰਾਲੀਆਂ ਲਾਈਆਂ ਬ- ਮੁੰਡਿਆਂ ਦੀਆਂ, ਉਤਸ਼ਾਹ ਹੋ ਰਹੇ ਆ, ਵਧੀਆ ਬਿਹਤਰ ਆ। ਪੰਜਾਬ ਦੀ ਜਨਰੇਸ਼ਨ ਪੰਜਾਬ 'ਚ ਹੀ ਕੰਮ ਕਰੇ ਤੇ ਚੰਗਾ ਮਾਹੌਲ ਬਣਿਆ ਰਹੂਗਾ।
ਬਾਈ ਦਾ ਢਾਬਾ ਆਪਦਾ ਅਸੀਂ ਸੁਣਿਆ ਬਾਈ, ਕਿਹੜਾ ਕਿ- ਕਿਹੜਾ ਕਿਹੜਾ ਢਾਬਾ ਤੁਹਾਡਾ ਜੀ?
ਆਪਣਾ ਮਹਾਰਾਜਾ ਢਾਬਾ ਜੀ।
ਅੱਛਾ।
ਨੈਸ਼ਨਲ ਹਾਈਵੇ ਦੇ ਉੱਪਰ, ਅੰਮ੍ਰਿਤਸਰ ਹਾਈਵੇ ਤੇ।
ਤੁਸੀਂ ਫਿਰ ਆਪ ਬਹੁਤ ਸਵਾਦ ਖਾਣਾ ਬਣਾਉਂਦੇ ਹੋਣੇ ਤੇ ਫਿਰ ਬਾਈ ਕੋਲੇ ਆਏ ਹੋ, ਇਹ ਇਹ ਫਿਰ ਕੀ ਚੱਕਰ ਹੈ?
ਇਹ ਬਾਈ ਜੀ ਹੁਣ ਆਪਾਂ ਵੈਸੇ ਤਾਂ ਆਏ ਸੀਗੇ, ਬੈਠੇ, ਕਹਿੰਦੇ ਬਾਈ ਆਪਾਂ ਉੱਥੇ ਗੋਲਗੱਪੇ ਬਹੁਤ ਸਵਾਦ ਮਿਲਦੇ ਆ, ਦਸ ਮਿੰਟ ਜਾ ਕੇ ਨਾ। ਮੈਂ ਕਿਹਾ ਚੱਲ ਚੱਲ ਵੜ, ਫ੍ਰੀ ਬੈਠੇ ਗਏ ਬਾਈ, ਅਸੀਂ ਖੇਡੀ ਜਾਂਦੇ ਬੈਠੇ, ਤਾਂ ਤਾਂ ਬੈਠੇ ਬੈਠੇ ਵਿਚਾਰ ਬਣ ਗਿਆ ਆਂਦਾ। ਹਾਂਜੀ।
ਮਤਲਬ ਢਾਬੇ ਵਾਲਾ ਵੀ ਬੰਦਾ ਬਾਈ ਦੇ ਖਾ- ਗੋਲਗੱਪਿਆਂ ਤੋਂ ਪ੍ਰਭਾਵਿਤ ਹੈ।
ਹਾਂਜੀ, ਵਧੀਆ।
ਕੁਆਲਿਟੀ ਕਿਵੇਂ ਆ?
ਬਹੁਤ ਵਧੀਆ।
ਵਧੀਆ। ਆਪਾਂ ਗੱਲ ਕਰਦੇ ਹਾਂ ਬਾਈ ਦੇ ਨਾਲ, ਹੁਣ ਥੋੜੇ ਜਿਹੇ ਫ੍ਰੀ ਹੋਏ ਆ, ਕਾਫੀ ਵੇਟ ਕਰਨੀ ਪਈ ਹੈ ਬਾਈ ਦੇ ਨਾਲ ਗੱਲ ਕਰਨੀ। ਅ, ਬਾਈ ਨਾਮ ਕੀ ਹੈ ਤੁਹਾਡਾ? ਇੱਧਰ ਇੱਧਰ ਥੋੜਾ ਜਿਹਾ ਇੱਧਰ ਝਾਕ ਲਓ ਹੁਣ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਕਿਵੇਂ ਆਈਡੀਆ ਆਇਆ ਵੀ ਮੈਂ ਗੋਲਗੱਪਿਆਂ ਦੀ ਰੇਹੜੀ ਲਾਵਾਂ?
ਹੋਰ ਕੰਮ ਹੈ ਨਹੀਂ ਸੀ ਕੋਈ, ਬਾਰਾਂ ਕਰਕੇ ਫਿਰ ਮੈਂ ਮੈਂ ਤੇ ਮਾਮੇ ਤੋਂ ਸਿੱਖਿਆ ਕੰਮ। ਛੁੱਟੀਆਂ ਜਾਂਦੇ ਹੁੰਦੇ ਸੀਗੇ ਉਦੋਂ ਕੰਮ ਸਿੱਖ ਲਿਆ ਉੱਥੇ ਹੀ।
ਅੱਛਾ।
ਉਦੋਂ ਬਾਅਦ ਫਿਰ ਕੰਮ ਹੈ ਨਹੀਂ ਸੀ ਕੋਈ, ਮੈਂ ਕਿਹਾ ਫਿਰ ਇਹ ਕੰਮ ਸ਼ੁਰੂ ਕਰ ਲੈਂਦੇ ਹਾਂ।
ਪੰਜਾਬ ਦੇ ਨੌਜਵਾਨ ਇਹਨਾਂ ਕੰਮਾਂ ਤੋਂ ਬਹੁਤ ਸੰਗਦੇ ਆ, ਤੁਹਾਨੂੰ ਅ, ਸ- ਕਿਵੇਂ ਲੱਗਿਆ ਵੀ
ਸੰਗ ਲੱਗਦੀ ਆ ਪਰ ਮਜਬੂਰੀਆਂ ਹੁੰਦੀਆਂ ਜੀ ਘਰ ਦੀਆਂ, ਹਰੇਕ ਘਰ ਦੀਆਂ ਮਜਬੂਰੀਆਂ ਹੁੰਦੀਆਂ।
ਪਰ ਜਦੋਂ ਪੈਸੇ ਬਣਦੇ ਹੋਣੇ ਉਦੋਂ ਮਜ- ਐਂ ਸੰਗਦੇ ਨਹੀਂ ਹੁੰਦੇ?
ਜਮਾਂ ਉਦੋਂ ਬਾਅਦ ਹਾਂਜੀ, ਉਦੋਂ ਬਾਅਦ ਸ਼ੌਂਕ ਨਾਲ ਕੰਮ ਕਰੀਦਾ ਪੂਰਾ ਟਿਕਾ ਕੇ ਜੀ ਹੁਣ।
ਜਦੋਂ ਬੰਦਾ ਅ, ਇੱਕ ਨੌ- ਨੌਕਰ ਹੁੰਦਾ ਉਦੋਂ ਤੋਂ ਸੰਗ ਹੁੰਦੀ ਹੈ, ਮਾਲਕ ਹੋ ਆਪ?
ਹਾਂਜੀ ਹਾਂ ਜੀ, ਮਾਲਕ ਹਾਂ ਹੁਣ ਖੁਦ ਇੱਥੇ ਛੋਟੇ ਸੈਟਅਪ ਦੇ ਮਾਲਕ ਹਾਂ ਜੀ। ਬਹੁਤ ਵਧੀਆ ਲੱਗੇ।
ਤੇ ਜ- ਜਦੋਂ ਜਿਵੇਂ ਤੁਸੀਂ ਇਹ ਨਵਾਂ ਆਈਡੀਆ ਲਏ ਹੋ ਵੀ ਅਨਲਿਮਟਿਡ ਗੋਲਗੱਪੇ ਹਨਾ, ਉਨਾਸੀ ਰੁਪਈਆਂ 'ਚ ਇਕੱਲਾ ਬੰਦਾ, ਤੇ ਹੋਰ ਕਿਹੜੀਆਂ ਕਿਹੜੀਆਂ ਆਫਰ ਹੈ?
ਉਹ ਸਵੀਟ ਕਪਲ ਨੜਿੰਨਵੇਂ ਵਿੱਚ ਜੀ, ਸੌ ਰੁਪਏ ਵਿੱਚ ਦੋ ਸਵੀਟ ਕਪਲ ਖਾ ਸਕਦਾ ਜੀ।
ਹੈਂ? ਦੋ ਜਣੇ?
ਹਾਂਜੀ।
ਤੇ ਹੋਰ ਕਿਹੜੀ ਹੈ?
ਇੱਕ ਸੌ ਡੇਢ ਸੌ ਰੁਪਏ ਵਿੱਚ ਦੋ ਕਪਲ ਤੇ ਦੋ ਉਹਨਾਂ ਦੇ ਜਵਾਕ ਜੀ, ਹਸਬੈਂਡ ਵਾਈਫ ਤੇ ਦੋ ਉਹਨਾਂ ਦੇ।
ਕਦੇ ਐ ਹੋ ਜਾਂਦਾ, ਧੱਕਾ ਹੋ ਜਾਂਦਾ ਵੀ ਅਨਲਿਮਟਿਡ ਤੋਂ ਵੱਧ
ਦੋਨੇ ਚੱਲੀ ਜਾਂਦੇ ਜੀ, ਘੱਟ ਵੀ ਖਾ ਜਾਂਦੇ, ਵੱਧ ਵੀ ਖਾ ਜਾਂਦੇ ਜੀ। ਹਾਂਜੀ।
ਬਰਾਬਰ ਜਿਹਾ ਰਹਿੰਦਾ।
ਹਾਂਜੀ ਹਾਂਜੀ, ਸੈਟੀਸਫਾਈ ਅਸੀਂ ਉਹ ਗੱਲ ਤੋਂ, ਕੋਈ ਚੱਕਰ ਨਹੀਂ, ਵੱਧ ਖਾਣ ਘੱਟ ਖਾਣ, ਜਦੋਂ ਆਪਾਂ ਲਾਇਆ ਆਫਰ ਜੀ, ਇੰਜੋਇਮੈਂਟ ਕਰਨ ਤੇ ਲਾਇਆ ਜੀ ਲੋਕਾਂ ਨੇ।
ਤੇ, ਅ, ਕਦੋਂ ਤੋਂ ਕੰਮ ਸ਼ੁਰੂ ਕੀਤਾ ਇਹ?
ਦ- ਡੇਢ ਕੁ ਸਾਲ ਹੋ ਗਏ ਜੀ।
ਡੇਢ ਸਾਲ ਹੋ ਗਿਆ ਤੇ ਵਾਇਰਲ ਹੁਣ ਹੋ ਰਹੇ ਹੋ ਸੋਸ਼ਲ ਮੀਡੀਆ ਤੇ, ਇਹ ਕੀ ਚੱਕਰ ਹੋ ਗਿਆ?
ਉਹ ਪੋਸਟ ਹੀ ਹੁਣ ਪਾਈ ਸੀਗੀ ਬਾਈ ਨੇ ਕਿਸੇ ਨੇ ਜੀ।
ਅੱਛਾ, ਕਿਸੇ ਨੇ ਪੋਸਟ ਪਾਤੀ?
ਹਾਂਜੀ, ਕਿਸੇ ਨੇ ਪਾਈ ਸੀਗੀ ਪੋਸਟ ਜੀ। ਉਹ ਗੋਲ ਗੱਪੇ ਖਾਣ ਆਏ ਸੀਗੇ, ਉਹਦੇ ਫੋਟੋ ਖਿੱਚ ਕੇ ਲੈ ਗਏ, ਵੀਹ ਕੁ ਦਿਨ ਪਹਿਲਾਂ ਦੀ ਗੱਲ ਆ, ਪਰ ਉਹਨਾਂ ਨੇ ਪੋਸਟ ਹੀ ਹੁਣ ਪਾਈ ਜੀ।
ਹੁ- ਹੁਣ ਕਿੰਨਾ ਕੁ ਕੰਮ ਹੈ?
ਹੁਣ ਵਧੀਆ ਚੱਲੀ ਜਾਂਦਾ, ਬਹੁਤ ਵਧੀਆ ਚੱਲਦਾ ਕੰਮ।
ਪਹਿਲਾਂ ਕਿਵੇਂ ਸੀ?
ਪਹਿਲਾਂ ਵੀ ਠੀਕ ਸੀਗਾ ਜੀ, ਪਹਿਲਾਂ ਨਾਲੋਂ ਥੋੜ੍ਹਾ ਜਿਹਾ ਬਿਹਤਰ ਹੁਣ।
ਜਿਵੇਂ ਜਿਵੇਂ ਸੋਸ਼ਲ ਮੀਡੀਆ ਤੇ ਪਹੁੰਚ ਰਹੇ ਹੋ ਉਵੇਂ ਹੈ।
ਹਾਂਜੀ ਹਾਂਜੀ। ਹੁਣ ਜਿਵੇਂ ਆਹ ਤੁਸੀਂ ਕਸਟਮਰ ਵੇਖਿਆ ਵੀ ਇਹ ਫਰੀਦਕੋਟ ਤੋਂ ਸਪੈਸ਼ਲ ਇੱਥੇ ਆਏ ਹੈਗੇ, ਹੁਣ ਇਹਨਾਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਤੇ ਇੱਥੇ ਆਏ ਜੀ।
ਹੋਰ ਕਿੰਨੀ ਕੁ ਦੂਰੋਂ ਦੂਰੋਂ ਬੰਦੇ ਆਏ ਆ, ਤੁਹਾਨੂੰ ਦੱਸਿਆ?
ਬਹੁਤ ਜ਼ਿਆਦਾ ਦੂਰੋਂ ਦੂਰੋਂ, ਬਠਿੰਡੋਂ ਆਉਂਦੇ ਸਾਡੇ ਕੋਲ ਰੈਗੂਲਰ ਕਸਟਮਰ ਬਠਿੰਡੇ ਦੇ ਆ ਜੀ। ਆ ਫਰੀਦਕੋਟ ਅਪ ਡਾਊਨ ਕਰਦੇ ਹੈਗੇ ਜਿਹੜੇ ਬਠਿੰਡਾ ਅਪ ਡਾਊਨ, ਉਹ ਉੱਥੋਂ ਬਹੁਤ ਕਸਟਮਰ ਆਉਂਦੇ ਸਾਡੇ ਕੋਲ।
ਉਹ ਅੱਗੇ ਉਹ ਅ, ਦੂ- ਜ਼ਿਆਦਾ ਦੂਰ ਤੋਂ ਵੀ ਆਏ?
ਭਗਤੇ ਲੱਗੇ ਹੋਏ ਆ ਜਿਹੜੇ ਬਠਿੰਡਾ ਗੋਨਿਆਂ ਦੇ ਹੁੰਦੇ, ਉਹ ਵੀ ਆਉਂਦੇ ਸਾਡੇ ਕੋਲ, ਰੈਗੂਲਰ ਕਸਟਮਰ ਬਣੇ ਹੋਏ।
ਮਤਲਬ ਦੂਰ ਦੂਰ ਤੋਂ ਤੁਹਾਡੀ ਹੁਣ ਪ- ਪਛਾਣ ਹੋ ਗਈ ਹੈ।
ਹਾਂਜੀ ਹਾਂਜੀ।
ਤੇ ਟੇਸਟ 'ਚ ਇਹੋ ਜਿਹਾ ਕੀ ਖਾਸ ਕਰਦੇ ਹੋ ਵੀ ਜਿਹੜਾ ਲੋਕ ਇੰਨੀ ਦੂਰੋਂ ਦੂਰੋਂ?
ਤਰੀਕੇ ਨਾਲ ਆ ਜੀ, ਇਹ ਚ ਕੋਈ ਬਣਾਵਟੀ ਮਸਾਲੇ ਬਹੁਤ ਘੱਟ ਪਾਉਂਦੇ ਹੈਗੇ, ਬਸ ਦੇਸੀ ਮਸਾਲਿਆਂ ਨਾਲ ਬਣਾਉਂਦੇ ਪਾਣੀ ਹੈ ਜੀ।
ਸਾਰਾ ਕੁਝ
ਚੈੱਕ ਵੀ ਕਰ ਸਕਦਾ ਪਾਣੀ, ਜਦੋਂ ਮਰਜ਼ੀ ਕੋਈ ਚੈੱਕ ਕਰ ਲੇ ਪਾਣੀ ਵੀ ਸੌ ਮਗਰ ਇੱਕ ਪਰਸੈਂਟ ਵੀ ਕੋਈ ਇਹ 'ਚ ਹਾਨੀਕਾਰਕ ਚੀਜ਼ ਨਹੀਂ ਹੋਣੀ, ਹਾਨੀਕਾਰਕ ਚੀਜ਼ ਨਹੀਂ।
ਹਾਈਜੀਨ ਦਾ ਵੀ ਬੜਾ ਖਿਆਲ ਰੱਖਿਆ ਨਾ, ਦਸਤਾਨੇ ਪਾ ਕੇ। ਨਹੀਂ ਅੱਜ ਕੱਲ ਆਪਾਂ ਨੂੰ ਉਹ ਨੌ ਵਾਲੇ ਮਿਲੀ ਜਾਂਦੇ।
ਹਾਂਜੀ ਹਾਂਜੀ, ਉਹ ਚੀਜ਼ ਦਾ ਬਹੁਤ ਸਾਫ ਸਫਾਈ ਦਾ ਬਹੁਤ ਧਿਆਨ ਆ, ਕਿਉਂਕਿ ਵੀ ਪਰਦੇਸੀ ਬੰਦਾ ਇਹ ਕਰ ਜਾਂਦਾ ਜੀ, ਹੱਥ ਗਲਵਜ਼ਾਂ ਵਗੈਰਾ ਉਸਾਂ ਕਰ ਜਾਂਦਾ, ਆਪਣੇ ਨਹੀਂ ਜੀ। ਪੰਜਾਬੀ ਬੰਦਾ ਛੇਤੀ ਕਿਤੇ ਸਾਫ ਸਫਾਈ ਦਾ ਧਿਆਨ ਬਹੁਤ ਜ਼ਿਆਦਾ ਰੱਖਦਾ।
ਇਹ ਸਾਫ ਸਫਾਈ ਕਰਕੇ ਫਿਰ ਕੁਛ ਨਾ ਕੁਛ ਤਾਂ ਫਰਕ ਪੈਂਦਾ ਹੋਣਾ।
ਹਾਂਜੀ ਹਾਂਜੀ, ਬਹੁਤ ਫਰਕ ਪੈਂਦਾ ਜੀ ਇਹਦੇ ਨਾਲ, ਸਾਡੀ ਵੀ ਸੇਫਟੀ ਹੈ ਤੇ ਕਸਟਮਰ ਦੀ ਵੀ ਸੇਫਟੀ ਹੈ ਜੀ। ਗਲਵ ਚੜਾਉਣ ਨਾਲ ਉਹ ਸਾਡੇ ਵੀ ਨਹੁੰ ਖਰਾਬ ਹੋ ਜਾਂਦੇ ਨੇ ਜੀ।
ਤੇ ਇਹ ਅ, ਜਿਵੇਂ ਫੈਮਿਲੀ ਆਉਂਦੀਆਂ ਤੇ ਫਿਰ ਉਹ ਪੈਕ ਫੈਮਿਲੀ ਦੇ ਪੈਕ ਹੁੰਦੇ ਆ ਜਿਹੜੇ ਤੁਸੀਂ ਅਨਲਿਮਟਿਡ ਗੋਲਗੱਪੇ ਖਵਾਉਂਦੇ ਆ, ਤੇ ਉਹ- ਉਹ ਫਿਰ ਬਹੁਤ ਸਾਰੀਆਂ ਫੈਮਲੀਆਂ ਵੀ ਆਈਆਂ ਕਿ ਆਫਰ ਦੇ ਨਾਲ ਆਈਆਂ?
ਹਾਂਜੀ ਹਾਂਜੀ, ਫੈਮਿਲੀ ਬਹੁਤ, ਸਵੀਟ ਕਪਲ ਬਹੁਤ ਹੁੰਦੇ ਆ ਜੀ। ਵੈਸੇ ਉਨਾਸੀ ਪਰਸੈਂਟ ਵਾਲਾ ਵੱਧ ਚੱਲਦਾ ਥੋੜਾ ਜਿਹਾ ਜੀ।
ਕੱਲੇ ਵਾਲਾ?
ਨਹੀਂ, ਇਕੱਲੇ ਵਾਲਾ, ਇਕੱਲੇ ਵਾਲਾ ਬਹੁਤ ਆਉਂਦਾ ਜੀ।
ਸਭ ਤੋਂ ਵੱਧ ਉਨਾਸੀ ਰੁਪਈਆਂ 'ਚ ਜਿਹੜਾ ਸਭ ਕੱਲੇ ਵਾਲੇ, ਉਹ 'ਚ ਸਭ ਤੋਂ ਵੱਧ ਗੋਲਗੱਪੇ ਕਿਹਨੇ ਖਾਦੇ ਆ?
ਸਭ ਤੋਂ ਵੱਧ ਸਾਡੇ ਇੱਥੇ ਵਾੜੇ ਭਾਈ ਕੇ ਲਾਗੇ ਪਿੰਡ ਪੰਜ ਚਾਰ ਬੰਦੇ ਉਹ ਖਾ ਗਏ ਗੋਲਗੱਪੇ ਜੀ।
ਅੱਛਾ।
ਸੱਠ ਸੱਠ ਪੰਜਾਹ ਪੰਜਾਹ ਗੋਲਗੱਪੇ ਨਾਰਮਲੀ ਖਾ ਗਏ ਉਹ ਸੂਜੀ ਵਾਲੇ ਆਟੇ ਵਾਲੇ।
ਅੱਛਾ, ਸੱਠ ਗੋਲਗੱਪੇ?
ਹਾਂਜੀ, ਸੂਜੀ ਵਾਲੇ ਸੱਠ ਗੋਲਗੱਪੇ ਖਾ ਗਿਆ ਇੱਕ ਬੰਦਾ, ਪੈਂਹਠ ਗੋਲਗੱਪੇ ਖਾ ਗਿਆ ਸੀਗਾ ਜੀ। ਹਾਂਜੀ।
ਤੜਕੇ ਤੋਂ ਭੁੱਖਾ ਭੁੱਖਾ ਤਾਂ ਨਹੀਂ ਰਹਿ ਕੇ ਆਇਆ ਹੁਣ?
ਪਤਾ ਨਹੀਂ, ਇਹ ਚੀਜ਼ ਦਾ ਕੋਈ ਪਤਾ ਨਹੀਂ ਜੀ। ਉਹਦਾ ਨਾਰਮਲੀ ਖਾਣਾ ਸੀ ਪੰਜਾਹ ਰੁਪਈਆਂ ਦੇ। ਇੱਥੇ ਬਹਿਸਬਾਜੀ ਹੋ ਗਈ ਦੋਨਾਂ ਵਿੱਚ, ਉਹ ਕਹਿੰਦਾ ਮੈਂ ਖਾਣੀ ਹੈ, ਉਹ ਕਹਿੰਦਾ ਖਾ ਲਓ ਜੀ। ਪੈਂਹਠ ਗੋਲਗੱਪੇ ਸੂਜੀ ਵਾਲੇ ਖਾ ਗਏ ਉਹ।
ਸ਼ਰਤ ਲੱਗੀ ਆ?
ਹਾਂਜੀ, ਉਹ ਕਹਿੰਦਾ ਸੌ ਗੋਲਗੱਪਾ ਖਾ ਜਾਊਂਗਾ ਮੈਂ ਜੀ, ਸ਼ਰਤ ਤੇ।
ਅੱਛਾ।
ਹਾਂਜੀ।
ਟੇਸਟ ਦਾ ਵੀ ਕੋਈ ਫਰਕ ਆ ਨਾ, ਵੀ ਟੇਸਟ ਵੀ ਵਧੀਆ ਲੱਗਿਆ ਤਾਂ?
ਹਲਕਾ ਟੇਸਟੀ, ਗੋਲਗੱਪੇ ਖਾਈ ਜਾਂਦੇ, ਨਾਲ ਦੀ ਨਾਲ ਹਜਮ ਆਈ ਜਾਂਦੇ ਜੀ, ਟੇਸਟ ਹਲਕਾ ਹੋ ਜਾਂਦਾ।
ਤੇ ਅ, ਹੋਰ ਜਿਹੜੇ ਵੀ ਤੇਰੀ ਵੀਡੀਓ ਆ ਦੇਖਣਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਜਿਹੜੇ ਮੁੰਡੇ ਅੱਜ ਕੱਲ ਕੰਮ ਕਰਨ ਤੋਂ ਸੰਗਦੇ ਆ?
ਅਸੀਂ ਚਾਹੁੰਦੇ ਵੀ ਇਹ ਕੰਮ ਕਰਨਾ ਚਾਹੀਦਾ ਆਪਾਂ ਨੂੰ ਜੀ, ਪੰਜਾਬ ਦੀ ਪੀੜ੍ਹੀ ਨੂੰ, ਨਵੀਂ ਪੀੜ੍ਹੀ ਨੂੰ ਬਾਹਰ ਵੀ ਜਾਣਾ ਚਾਹੀਦਾ, ਵੈਸੇ ਆਹ ਕੰਮ ਕਰਨਾ ਚਾਹੀਦਾ, ਇੱਥੇ ਛੋਟੇ ਛੋਟੇ ਸੈਟਅਪ ਖੋਲ੍ਹਣੇ।
ਬਾਹਰ ਵੀ ਇਹੋ ਹੀ ਕਰਦੇ ਆ?
ਹਾਂਜੀ ਹਾਂਜੀ, ਬਾਹਰ ਵੀ ਇਹੀ ਕੁਝ ਕਰਨਾ, ਉੱਥੇ ਵੀ ਗੁਲਾਮੀ ਕਰਨੀ ਆ। ਉਹ ਉੱਥੇ ਤੀਹ ਚਾਲੀ ਲੱਖ ਰੁਪਏ ਲਾ ਕੇ ਗੁਲਾਮੀ ਕਰਦੇ ਆ, ਇੱਥੇ ਆਪਾਂ ਖੁਦ ਦੇ ਮਾਲਕ ਆ ਜੀ।
ਹੂੰ, ਇ- ਇੱਥੇ ਮਾਲਕ ਹੈ ਹਨਾ?
ਹਾਂਜੀ।
ਚਲੋ ਧੰਨਵਾਦ ਬਈ, ਤੁਸੀਂ ਟਾਈਮ ਦਿੱਤਾ। ਬਾਈ ਕੋਲੇ ਟਾਈਮ ਬਹੁਤ ਘੱਟ ਹੈ, ਅ, ਬਹੁਤ ਬਿਜ਼ੀ ਆ। ਅਸੀਂ ਮਸਾਂ ਹੁਣ ਘ- ਘੱਟੋ ਘੱਟ ਦੋ ਘੰਟੇ ਖੜ੍ਹ ਕੇ ਇੱਥੇ ਫੇਰ ਇਹਨਾਂ ਦੀ ਇੰਟਰਵਿਊ ਕੀਤੀ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਤੁਸੀਂ ਜਰੂਰ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਿਓ ਜੀ।